ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਸੀਂ ਦੇਖ ਰਹੇ ਹੋ ਚੈਨਲ Rajwinder Singh 1313। ਜਿਲ੍ਹਾ ਬਰਨਾਲਾ ਦੇ ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਪਿੰਡ ਚੰਨਣਵਾਲ ਵਿਖੇ ਉਸ ਸਮੇਂ ਮਾਤਮ ਛਾ ਗਿਆ ਜਦ ਕਿ ਇੱਕ ਗਰੀਬ ਪਰਿਵਾਰ ਦੇ ਨੌਜਵਾਨ ਦੀ ਚਿੱਟੇ ਦੀ ਓਵਰਡੋਜ਼ ਨਸ਼ੇ ਕਾਰਨ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ 26 ਸਾਲ ਬੇਅੰਤ ਸਿੰਘ ਪੁੱਤਰ ਭੁਪਿੰਦਰ ਸਿੰਘ ਵਜੋਂ ਹੋਈ ਹੈ। ਉਧਰੋਂ ਪੁਲਿਸ ਥਾਣਾ ਮਹਿਲ ਕਲਾਂ ਦੇ SHO Rajwinder Singh ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਮਹਿਲ ਕਲਾਂ ਦੇ ਕਾਂਗਰਸ ਪਾਰਟੀ ਦੇ ਆਗੂ ਬਣੀ ਖਹਿਰਾ ਜੀ ਪਹੁੰਚੇ, ਪਹੁੰਚ ਕੇ ਪਰਿਵਾਰ ਨੂੰ ਦਿਲਾਸਾ ਦਿੱਤਾ। ਪਰਿਵਾਰ ਨੂੰ ਕਿਹਾ, ਇਸ ਵਕਤ ਤੁਹਾਡੇ ਨਾਲ ਖੜੇ ਹਾਂ, ਜੋ ਵੀ ਤਸਕਰਾਂ ਦੇ ਖਿਲਾਫ ਕਾਰਵਾਈ ਬਣਦੀ ਹੋਈ ਤੇ ਉਹਨਾਂ ਤਸਕਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਵਾਵਾਂਗੇ ਅਤੇ ਪਰਿਵਾਰ ਨੂੰ ਜਿਹੜਾ ਇਨਸਾਫ ਆ ਉਹ ਦਿਵਾਇਆ ਜਾਵੇਗਾ।
ਇੱਕ ਨੌਜਵਾਨ ਦੀ ਮੌਤ ਹੋਈ ਹੈਗੀ ਸਰ।
ਅੱਜ ਸਾਡੇ ਸਵੇਰੇ 8:30 ਵਜੇ ਸਾਡੇ ਕੋਲ ਰਿਸ਼ਤਾ ਸਿਵਲ ਮਹਿਲ ਕਲਾਂ ਤੋਂ ਮੌਸੂਲ ਹੋਇਆ ਸੀ, ਬੇਅੰਤ ਸਿੰਘ ਸਿੰਘ ਸਾਹਿਬ ਦਾ ਵੀ ਬ੍ਰੌਟ ਡੈਡ ਆਇਆ ਸੀ। ਉੱਤੇ ਅਸੀਂ ਮੌਕੇ ਤੇ ਸਾਡੇ ਐਮਐਸ ਪਹੁੰਚ ਕੇ ਮੌਕੇ ਦੇਖਿਆ ਵੀ ਡੈਡ ਬੋਡੀ ਅਸੀਂ ਸ਼ਿਫਟ ਕਰਕੇ ਮੋਰਚਰੀ 'ਚ ਰਖਵਾਤੀ ਹੈ। ਉਹਦੇ ਪੇਰੈਂਟਸ ਦੇ ਅਸੀਂ ਬਿਆਨ ਲੈ ਰਹੇ ਹਾਂ, ਜੋ ਵੀ ਉਹ ਬਿਆਨ ਲਿਖਾਉਣਗੇ ਅੱਗੇ ਅਸੀਂ ਵੀ ਕਾਰਵਾਈ ਕਰਾਉਣ ਦੀ ਕਾਰਵਾਈ ਕਰਾਂਗੇ।
ਭੁਪਿੰਦਰ ਸਿੰਘ ਜੀ।
ਕੀ ਹੋ ਗਿਆ ਸੀਗਾ ਬੱਚੇ ਨੂੰ, ਕੀ ਪ੍ਰੋਬਲਮ ਆ?
ਇਹ ਚਿੱਟੇ ਦੀ ਓਵਰਡੋਜ਼ ਲਈ ਹੈ ਜੀ, ਉਹਦੇ ਨਾਲ ਮਰਿਆ।
ਕਦੋਂ ਕੁ ਪਤਾ ਲੱਗਿਆ ਜੀ ਤੁਹਾਨੂੰ ਵੀ ਮੰਨ ਲਓ ਵੀ?
ਸਾਨੂੰ ਤਾਂ ਇੱਕ ਹਫ਼ਤੇ ਤੋਂ ਪਤਾ ਲੱਗਿਆ ਜੀ ਵੀ ਲੈ ਰਿਹਾ ਹੈਗਾ।
ਅੱਛਾ।
ਹਾਂਜੀ।
ਮੌਤ ਕਿੰਨੇ ਕੁ ਵਜੇ ਹੋਈ ਹੈ?
ਮੌਤ ਰਾਤ 9:30 ਵਜੇ।
ਅੱਛਾ, ਪਤਾ ਕਿ ਤੁਹਾਨੂੰ ਕਦੋਂ ਲੱਗਿਆ ਜੀ ਵੀ ਮੌਤ ਹੋ ਗਈ ਹੈ, ਜਾਂ ਕਿਤੋਂ ਘਰੇ ਹੀ ਸੀਗਾ ਜੀ?
ਘਰੇ ਹੀ ਸੀਗਾ ਜੀ, ਰੋਟੀ ਖਾਧੀ ਹੈ, ਸਾਰਾ ਕੁਝ ਖਾਧਾ ਪੀਤਾ, ਬਸ ਬੈਠਾ ਬੈਠਾ ਹੀ ਲੁੱਟ ਕੇ ਗਿਆ ਉਸੇ ਵਕਤ।
ਕੋਸ਼ਿਸ਼ ਕੀਤੀ ਸੀ ਬੱਚੇ ਨੂੰ ਪਹਿਲਾਂ ਕਈ ਵਾਰੀ ਸਮਝਾਉਣ ਦੀ ਹਨਾ?
ਜੀ, ਬਹੁਤ ਵਾਰੀ ਸਮਝਾਇਆ ਵੀ ਉਹ ਬੰਦਿਆਂ ਨਾਲ ਨਾ ਰਲ, ਉਹਨੇ ਮੇਰੇ ਇੱਟ ਮਾਰੀ ਇੱਥੇ ਸਿਰ ਦੇ ਵਿੱਚ। ਜਿਹੜੇ ਬੰਦੇ ਨੂੰ ਮੈਂ ਹਟਾਉਂਦਾ ਸੀ ਉਹਦੇ ਪਿੱਛੇ ਲੱਗ ਕੇ ਉਹਨੇ ਮੇਰੇ ਇੱਟ ਮਾਰੀ ਸਿਰ ਦੇ ਵਿੱਚ, ਮੇਰੇ ਹਰੇ ਵੀ ਗਲੀ ਆ ਇੱਥੇ ਸਿਰ 'ਚ ਜ਼ਖਮ ਹੈਗਾ।
ਨਾਮ ਕੀ ਸੀ ਬੇਟੇ ਦਾ ਜੀ?
ਬੇਅੰਤ ਸਿੰਘ ਜੀ।
ਕਿੰਨੇ ਪਰਿਵਾਰ ਦੇ ਵਿੱਚ ਬੱਚੇ ਹੋਰ ਭਰਾ ਹੋਰ ਵੀ ਹੈਗੇ ਜੀ ਭਰਾ ਜੀ?
ਤਿੰਨ ਬੱਚੇ ਆ ਜੀ, ਇੱਕ ਬੇਟੀ ਆ, ਦੋ ਬੇਟੇ ਸੀਗੇ।
ਇਹਦੀ ਉਮਰ ਕਿੰਨੀ ਸੀ ਜੀ?
ਇਹ ਵੀ 26 ਸਾਲ ਆ ਜੀ।
ਹੋਰ ਜਿਹੜਾ ਪੁਲਿਸ ਪ੍ਰਸ਼ਾਸਨ ਆਇਆ ਸੀਗਾ ਜੀ, ਹੁਣ ਕੀ ਪਿੰਡ ਵਾਸੀ ਕੀ ਜਿਹੜੀ ਹੁਣ ਗੱਲਬਾਤ ਹੈ ਜਿਹੜੀ ਅੱਗੇ?
ਜੀ। ਪਿੰਡ ਵਾਸੀ ਤਾਂ ਮੇਰਾ ਸਾਥ ਦੇ ਰਹੇ ਆ ਜੀ, ਅਸੀਂ ਕਰਾਂਗੇ ਜੋ ਵੀ ਕਾਰਵਾਈ ਹੋਈ। ਮੈਂ ਪੁਲਿਸ ਨੂੰ ਬਿਆਨ ਲਿਖਾ
ਮੌਤ ਹੋਈ ਆ, ਚਿੱਟੇ ਦਾ ਕੋਹੜ ਆ ਜਿਹੜਾ ਲਗਾਤਾਰ ਵੱਧ ਰਿਹਾ ਹੈਗਾ, ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ?
ਦੇਖੋ ਜੀ, ਇਹ ਤਾਂ ਸਾਡੇ ਪੰਜਾਬ ਦੀ ਤਰਾਸਦੀ ਹੈ ਕਿ ਦਿਨੋਂ ਦਿਨ ਨੌਜਵਾਨ ਨਸ਼ਿਆਂ ਦੀ ਗ੍ਰਿਫਤ 'ਚ ਵੱਧਦੇ ਜਾਂਦੇ ਆ।
ਪਤਾ ਨਹੀਂ ਪੰਜਾਬ ਕਿੱਧਰ ਨੂੰ ਕਿੱਧਰਲੀ ਨਜ਼ਰ ਲੱਗੀ ਹੈ, ਇਹ ਵੀ ਇਹ ਕੰਮ ਹੋ ਰਹੇ ਨੇ। ਇਹ ਬਹੁਤ ਨੌਜਵਾਨ ਮੁੰਡਾ ਸੀ, 26 ਸਾਲ ਦੀ ਉਮਰ ਸੀ। ਕਾਫੀ ਚਿਰ ਤੋਂ ਇਹ ਬੰਦਾ ਇਸ ਜੰਗਲ 'ਚ ਫਸਿਆ ਹੋਇਆ ਸੀ। ਕਾਫੀ ਟਰਾਈ ਕਰਦੇ ਆ, ਅਸੀਂ ਵੀ ਕਰਦੇ ਆ ਵੀ ਇਸ ਗੱਲ ਚੋਂ ਨਿਕਲਿਆ ਜਾਵੇ, ਪਰ ਪਤਾ ਨਹੀਂ ਕੀ ਗੱਲ ਹੈ, ਦਿਨੋਂ ਦਿਨ ਬੇਰੁਜ਼ਗਾਰੀ ਲਾ ਲਓ ਜਾਂ ਕੁਛ ਗੱਲਾਂ ਸਾਡੇ 'ਚ ਘਾਟ, ਸਮਾਜ 'ਚ ਘਾਟ ਰਹਿ ਗਈ ਜਾਂ ਕਿਤੇ ਵੀ ਹੈ, ਜ਼ਿਆਦਾਤਰ ਇਹ ਲੋਕ ਇਹਦੀ ਚੁੰਗਲ 'ਚ ਫਸਣ ਲੱਗੇ ਹੋਏ ਆ। ਨੌਜਵਾਨ ਮੁੰਡੇ ਖਾਸ ਕਰਕੇ ਇਹ ਜ਼ਿਆਦਾ ਇਸ ਗੱਲ 'ਚ ਫਸ ਰਹੇ ਆ। ਇਹ ਵੀ ਵਿਚਾਰਾ ਬਹੁਤ ਇੱਕ ਮਿਹਨਤੀ ਪਰਿਵਾਰ ਹੈ ਜੀ, ਮਜ਼੍ਹਬੀ ਸਿੱਖਾਂ ਦਾ ਗਰੀਬ ਪਰਿਵਾਰ ਆ। ਪਤਾ ਨਹੀਂ ਕਿਹੜੇ ਵੇਲੇ ਇਹ ਮੁੰਡਾ ਇਸ ਚੁੰਗਲ 'ਚ ਫਸ ਗਿਆ ਤੇ ਇਹਦੀ ਨੌਜਵਾਨ ਦੀ ਅੱਜ ਰਾਤ ਮੌਤ ਹੋ ਗਈ। ਬੜਾ ਦੁੱਖ ਹੈ ਜੀ ਸਾਨੂੰ।
ਜਿਹੜਾ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਕਿ ਅਸੀਂ ਨਸ਼ਾ ਮੁਕਤ ਪੰਜਾਬ ਕਰਤਾ ਗਾ।
ਨਹੀਂ, ਇਹ 'ਚ ਮੈਂ ਤਾਂ ਨਹੀਂ ਕਹਿੰਦਾ ਵੀ ਕਿਤੇ ਨਸ਼ਾ ਮੁਕਤ ਹੋ ਰਿਹਾ। ਇਹ ਤਾਂ
ਸਰਪੰਚ ਸਾਹਿਬ, ਪਿੰਡਾਂ ਦੇ ਨੌਜਵਾਨ ਆ, ਚਲੋ ਹਨਾ, ਦੇਖੋ ਕਿੰਨੇ ਛੋਟੇ ਛੋਟੇ ਬੱਚੇ ਫਸੇ ਹੋਏ ਆ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਅੱਗੇ ਜ਼ਿੰਦਗੀ ਦੇ ਹੋਰ ਰਾਹ ਬਥੇਰੇ ਆ, ਦੇਖੋ ਹਨਾ, ਨਸ਼ਿਆਂ ਦੇ ਵਿੱਚ।
ਨੌਜਵਾਨਾਂ ਨਾਲੋਂ ਮੈਂ ਕਹਿੰਦਾ ਵੀ ਮਾਂ-ਬਾਪ ਨੂੰ ਵੀ ਕਹਿਣਾ ਚਾਹੁੰਦਾ ਥੋੜਾ ਜਿਹਾ ਮਾਂ-ਬਾਪ ਵੀ ਆਪਦੇ ਬੱਚਿਆਂ ਤੇ ਕੰਟਰੋਲ ਕਰਨ।
ਜੀ।
ਕੱਲੇ ਕੱਲੇ ਜਵਾਕ ਨੇ, ਦੋ ਦੋ ਜਵਾਕ ਨੇ, ਅਸੀਂ ਇੱਕ ਇੱਕ ਜਵਾਕ ਨੂੰ ਪੂਰੀ ਕੇਅਰ ਨਹੀਂ ਕਰ ਰਹੇ। ਕੋਈ ਬੱਚੇ, ਮੈਂ ਜੇ ਕਹਾਂ ਵੀ ਕੱਲਾ ਉਹਨਾਂ 'ਚ ਘਾਟ ਆ, ਸਾਰਿਆਂ 'ਚ ਹੀ ਸਿਸਟਮ 'ਚ ਘਾਟ ਆ। ਨਾ ਕੋਈ ਸਰਕਾਰ ਸਾਨੂੰ ਕੋਈ ਰੁਜ਼ਗਾਰ ਦੇ ਰਹੀ ਹੈ। ਦਿਨੋਂ ਦਿਨ ਜਦੋਂ ਕੋਈ ਕੰਮ ਨਹੀਂ ਤਾਂ ਮਤਲਬ ਇਸ ਗੱਲ ਨੂੰ ਵੀ ਜਵਾਕ ਪੁੱਠੇ ਪਾਸੇ ਲੈ ਕੇ ਜਾਂਦੇ ਆ। ਜੇ ਕੋਈ ਕੰਮ ਮਿਲੇ ਜਾਂ ਕੋਈ ਕੰਮ ਕਰਨ ਤਾਂ ਫਿਰ ਇਸ ਗੱਲ ਚੋਂ ਨਾ ਨਿਕਲਣ। ਮਾਂ-ਬਾਪ ਵੀ ਪਰੇਸ਼ਾਨ ਨੇ, ਬੱਚੇ ਵੀ ਪਰੇਸ਼ਾਨ ਨੇ, ਡਿਪਰੈਸ਼ਨ ਦੇ ਮਰੀਜ਼ ਹੋਈ ਜਾਂਦੇ ਨੇ ਦਿਨੋਂ ਦਿਨ। ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਨੂੰ ਜਾਈਏ, ਕੀ ਕਰੀਏ। ਇਸ ਗੱਲ ਦਾ ਬਹੁਤ ਉਹ ਦੁੱਖ ਆ ਸਾਨੂੰ। ਅਸੀਂ ਇਸ ਪਰਿਵਾਰ ਦੇ ਨਾਲ ਆ, ਜਿੰਨਾ ਹੋ ਸਕਿਆ ਅਸੀਂ ਇਹਨਾਂ ਦੀ ਮਦਦ ਕਰਾਂਗੇ।
ਚੰਨਣਵਾਲ ਪਿੰਡ ਬੈਠੇ ਸੀ ਐਸਐਚਓ ਸਾਹਿਬ ਅਸੀਂ, ਤੇ ਉਰੇ ਇੱਕ ਡੈਥ ਹੋਈ ਆ ਨਸ਼ੇ ਨੂੰ ਲੈ ਕੇ। 25-26 ਸਾਲਾਂ ਦਾ ਨੌਜਵਾਨ ਸੀਗਾ। ਹਾਂਜੀ ਹਾਂ, ਤੇ ਇਹਨਾਂ ਦਾ ਪੋਸਟਮਾਰਟਮ ਕੋਈ ਐਂਬੂਲੈਂਸ ਵਗੈਰਾ ਕੋਈ ਉਹਦਾ ਅਰੇਂਜ ਕਰਵਾ ਦਿਓ ਥੋੜਾ ਪਲੀਜ਼। ਹਾਂ, ਇੱਕ ਆਪਣੇ ਕੋਈ ਸਾਥੀ ਉਰੇ ਪਹੁੰਚੇ ਨਹੀਂ ਹੈਗੇ ਮੁਲਾਜ਼ਮ ਨਾਲ। ਅੱਛਾ, ਜ਼ਿਆਦਾਤਰ ਆਪਣੇ ਭਾਈਚਾਰੇ ਦੇ ਬੰਦੇ ਹੀ ਜਾਂਦੇ ਨੇ।
ਕੋਈ ਕਾਰਵਾਈ ਤਾਂ ਹੋਵੇ ਨਾ ਵੀਰ ਜੀ।
ਨਹੀਂ ਨਹੀਂ, ਕਾਰਵਾਈ ਲਈ ਅਸੀਂ ਖੜੇ ਹਾਂ ਬਾਈ ਜੀ, ਸਾਨੂੰ ਜਿੱਥੇ ਮਰਜ਼ੀ ਯਾਦ ਕਰੋ।
ਹੋ ਨਹੀਂ ਰਹੀ, ਕਿਤੇ ਨਹੀਂ ਹੋ ਰਹੀ।
ਇਹ ਨਹੀਂ, ਤੁਸੀਂ ਪਹਿਲਾਂ ਤਾਂ ਬਾਪੂ ਜੀ ਹੌਸਲਾ ਰੱਖੋ, ਹੌਸਲਾ ਰੱਖਣਾ ਆਪਾਂ ਨੇ, ਹੌਸਲਾ ਰੱਖੋ।
ਪੂਰੇ ਪੰਜਾਬ 'ਚ ਕਾਰਵਾਈ ਨਹੀਂ ਹੋ ਰਹੀ।
ਤੇ ਨਹੀਂ, ਦੇਖੋ ਇਹ ਰੱਬ ਦੇ ਭਾਣੇ ਵੀ ਹੁੰਦੇ ਨੇ, ਪਰ ਇਹਦੇ ਵਿੱਚ
ਪੂਰੇ ਪੰਜਾਬ 'ਚ ਕਿੰਨੇ ਮੁੰਡੇ ਮਰ ਗਏ ਆ, ਕਿੰਨੇ ਮਰਨ ਨੂੰ ਤਿਆਰ ਨੇ, ਇਹ ਮਰਨਗੇ ਹਲੇ, ਕਿਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਇਹ ਤਾਂ ਜਵਾਨੀ ਗਾਲਤੀ ਇਹਨਾਂ ਨੇ। ਆ ਜਿਹੜੇ ਨਸ਼ੇ ਵੇਚਦੇ ਨੇ ਇਹਨਾਂ ਨੇ ਜਵਾਨੀ ਗਾਲਤੀ। ਬੜਾ ਬੜਾ ਮੰਦਾ ਹਾਲ ਹੋ ਰੱਖਿਆ ਪੰਜਾਬ।
ਮਾਤਾ ਜੀ, ਕੀ ਨਾਮ ਆ ਤੁਹਾਡਾ?
ਅਮਨਦੀਪ ਆ।
ਅੱਛਾ, ਜਿਹੜਾ ਉਹ ਬੱਚੇ ਦੀ ਡੈਥ ਹੋਈ ਆ, ਕਿਸ ਕਾਰਨ ਹੋਈ ਆ?
ਉਹਦਾ ਇਹ ਚਿੱਟੇ ਖਪਾਉਂਦੇ ਬੇਅੰਤ ਆ ਜੀ।
ਬੇਅੰਤ ਸੀਗਾ ਜੀ। ਕਿੰਨੀ ਕੁ ਉਮਰ ਸੀਗੀ?
ਤੇ 25 ਸਾਲ 25 ਸਾਲਾਂ ਸੀਗਾ।
25 ਸਾਲ ਤਕਰੀਬਨ ਸੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ? ਘਰੇ ਸੀਗਾ ਜਦੋਂ ਡੈਥ ਹੋਈ ਹੈ?
ਹਾਂ ਹਾਂਜੀ, ਘਰੇ ਸੀ।
ਇਹ ਟੀਕਾ ਲਾ ਕੇ ਆਏ ਜੀ।
ਬਾਹਰੋਂ।
ਟੀਕਾ ਲਾਇਆ ਉਹਨਾਂ ਨੇ, ਉਹਨਾਂ ਨੇ ਲਾਇਆ ਮੋਢੇ 'ਚ।
ਨਹੀਂ, ਜਦੋਂ ਟੀਕਾ ਲਾਇਆ ਗਿਆ, ਘਰੇ ਲਾਇਆ ਕਿ ਬਾਹਰ ਲਾਇਆ?
ਬਾਹਰ ਲਾਇਆ ਸੀ।
ਬਾਹਰ ਲਾ ਕੇ ਆਇਆ ਸੀਗਾ?
ਹਾਂਜੀ।
ਮੈਂ ਤਾਂ ਜਦੋਂ ਬੜਾਂਦਾ ਸੀ ਉਹਨਾਂ ਦੇ ਘਰੇ ਜਾ ਕੇ ਲਾ ਕੇ ਆਇਆ, ਗਲੀ 'ਚ ਜਾ ਕੇ। ਹਾਂ, ਮਊਆ ਮਊਆ।
ਉਸੇ ਨੂੰ ਕਹੀ ਜਾਂਦਾ ਸੀ, ਮਊਆ ਮੇਰੇ ਵੀ ਲਾ ਦੇ ਅੱਧਾ।
ਦੱਸ ਦੇ।
ਸੁਪਨੇ ਚ ਵੀ ਕਹੀ ਜਾਵੇ, ਮਊਆ ਮੇਰੇ ਵੀ ਲਾ ਦੇ ਓਏ ਅੱਧਾ ਕੁ, ਉਹ ਮਊਆ ਤੂੰ ਲਈ ਬੈਠਾ, ਮੇਰੇ ਲਾ ਦੇ ਯਾਰ ਥੋੜਾ ਜਿਹਾ। ਸੁਪਨੇ ਚ ਵੀ ਬੜਾਈ ਜਾਵੇ, ਥੋੜਾ ਇੰਨਾ ਕੁ ਲਾ ਦੇ ਯਾਰ, ਲਾ ਦੇ, ਲਾ ਦੇ, ਐਂ ਕਰੀ ਜਾਵੇ।
ਪੰਜਾਬ ਸਰਕਾਰ ਆ, ਉਹ ਤਾਂ ਕਹਿੰਦੀ ਵੀ ਅਸੀਂ ਨਸ਼ਾ ਮੁਕਤ ਕਰਤਾ, ਵੀ ਜਿਹੜਾ ਇਹ ਮਹਿਲ ਕਲਾਂ ਏਰੀਆ ਵੀ ਇਹ ਨਸ਼ਾ ਮੁਕਤ ਆ। ਕੀ ਨਸ਼ਾ ਮੁਕਤ ਆ ਤੁਹਾਡਾ ਪਿੰਡ?
ਮੁਕਤ ਕਿੱਥੇ ਪੁੱਤ, ਸਾਰਾ ਢੋਲ ਖਾਲੀ ਕਰਤਾ ਮੁੰਡੇ ਨੇ। ਮੁਕਤ ਕਿੱਥੇ ਆ ਨਸ਼ਾ? ਨਸ਼ਾ ਮੁਕਤ ਕਿੱਥੇ ਆ? ਮੁਕਤ ਨਸ਼ਾ ਕਿੱਥੇ ਹੋਣਾ ਸੀ ਪੁੱਤ, ਸਾਰਾ ਤਾਂ ਢੋਲ ਖਾਲੀ ਕਰਤਾ, ਤਿੰਨ ਚਾਰ ਫੋਨ ਵੇਚਤੇ।
ਮਾਤਾ, ਸਰਕਾਰ ਨੂੰ ਕੀ ਕਹਿਣਾ ਚਾਹੋਗੇ ਨਸ਼ੇ ਬਾਰੇ ਵੀ ਨਸ਼ਾ ਬੰਦ ਹੋਣਾ ਚਾਹੀਦਾ?
ਨਸ਼ਾ ਬੰਦ ਹੋਣਾ ਚਾਹੀਦਾ।
ਹਾਂਜੀ ਵੀਰ ਜੀ, ਹਾਂਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।